Punjab ਵਿੱਚ ਸਵਾਈਨ ਫਲੂ ਨੇ ਦਸਤਕ ਦੇ ਦਿੱਤੀ। ludhiana ਵਿੱਚ 16 ਮਾਮਲੇ ਸਾਹਮਣੇ ਆਏ ਨੇ। ਜ਼ਿਲ੍ਹੇ ਵਿੱਚ ਹੁਣ ਤੱਕ 2 ਲੋਕਾਂ ਦੀ ਮੌਤ ਹੋ ਗਈ ਹੈ। ਬੁਖਾਰ, ਖੰਘ, ਜ਼ੁਕਾਮ ਤੇ ਸਿਰ ਦਰਦ ਇਸ ਫਲੂ ਦੇ ਲੱਛਣ ਨੇ ਤੇ ਡਾਕਟਰਾਂ ਵੱਲੋਂ ਲੋਕਾਂ ਨੂੰ ਸਾਵਧਾਨੀ ਵਰਤਣ ਦੀ ਅਪੀਲ ਕੀਤੀ ਜਾ ਰਹੀ ਹੈ। ਤੇ ਜ਼ਿਲ੍ਹੇ ਵਿੱਚ ਹੁਣ ਤੱਕ 2 ਲੋਕਾਂ ਦੀ ਮੌਤ ਹੋ ਗਈ ਹੈ। ਤੇ ਦੱਸ ਦਈਏ, ਬੁਖਾਰ, ਖੰਘ, ਜ਼ੁਕਾਮ ਤੇ ਸਿਰ ਦਰਦ ਇਸ ਫਲੂ ਦੇ ਲੱਛਣ ਨੇ। ਜੇਕਰ ਤੁਹਾਨੂੰ ਵੀ ਇਹ ਲੱਛਣ ਨਜ਼ਰ ਆ ਰਹੇ ਨੇ ਤਾਂ ਤੁਰੰਤ ਡਾਕਟਰ ਕੋਲ ਜਾਓ ਤੇ ਚੈੱਕਅਪ ਕਰਾਓ। ਸਵਾਈਨ ਫਲੂ ਨੇ ਦਸਤਕ ਦੇ ਦਿੱਤੀ ਹੈ Punjab ਦੇ ਵਿੱਚ, ਤਾਂ ludhiana ਵਿੱਚ 16 ਮਾਮਲੇ ਇਸ ਦੇ ਸਾਹਮਣੇ ਆ ਚੁੱਕੇ ਨੇ, 2 ਮੌਤਾਂ ਵੀ ਹੋ ਚੁੱਕੀਆਂ ਨੇ। Punjab ਵਿੱਚ ਸਵਾਈਨ ਫਲੂ ਨੇ ਦਸਤਕ ਦੇ ਦਿੱਤੀ। ludhiana ਵਿੱਚ 16 ਮਾਮਲੇ ਸਾਹਮਣੇ ਆਏ ਨੇ। ਜ਼ਿਲ੍ਹੇ ਵਿੱਚ ਹੁਣ ਤੱਕ 2 ਲੋਕਾਂ ਦੀ ਮੌਤ ਹੋ ਗਈ ਹੈ। ਬੁਖਾਰ, ਖੰਘ, ਜ਼ੁਕਾਮ ਤੇ ਸਿਰ ਦਰਦ ਇਸ ਫਲੂ ਦੇ ਲੱਛਣ ਨੇ ਤੇ ਡਾਕਟਰਾਂ ਵੱਲੋਂ ਲੋਕਾਂ ਨੂੰ ਸਾਵਧਾਨੀ ਵਰਤਣ ਦੀ ਅਪੀਲ ਕੀਤੀ ਜਾ ਰਹੀ ਹੈ। ਤੇ ਜ਼ਿਲ੍ਹੇ ਵਿੱਚ ਹੁਣ ਤੱਕ 2 ਲੋਕਾਂ ਦੀ ਮੌਤ ਹੋ ਗਈ ਹੈ। ਤੇ ਦੱਸ ਦਈਏ, ਬੁਖਾਰ, ਖੰਘ, ਜ਼ੁਕਾਮ ਤੇ ਸਿਰ ਦਰਦ ਇਸ ਫਲੂ ਦੇ ਲੱਛਣ ਨੇ। ਜੇਕਰ ਤੁਹਾਨੂੰ ਵੀ ਇਹ ਲੱਛਣ ਨਜ਼ਰ ਆ ਰਹੇ ਨੇ ਤਾਂ ਤੁਰੰਤ ਡਾਕਟਰ ਕੋਲ ਜਾਓ ਤੇ ਚੈੱਕਅਪ ਕਰਾਓ। ਸਵਾਈਨ ਫਲੂ ਨੇ ਦਸਤਕ ਦੇ ਦਿੱਤੀ ਹੈ Punjab ਦੇ ਵਿੱਚ, ਤਾਂ ludhiana ਵਿੱਚ 16 ਮਾਮਲੇ ਇਸ ਦੇ ਸਾਹਮਣੇ ਆ ਚੁੱਕੇ ਨੇ, 2 ਮੌਤਾਂ ਵੀ ਹੋ ਚੁੱਕੀਆਂ ਨੇ। Punjab ਵਿੱਚ ਸਵਾਈਨ ਫਲੂ ਨੇ ਦਸਤਕ ਦੇ ਦਿੱਤੀ। ludhiana ਵਿੱਚ 16 ਮਾਮਲੇ ਸਾਹਮਣੇ ਆਏ ਨੇ। ਜ਼ਿਲ੍ਹੇ ਵਿੱਚ ਹੁਣ ਤੱਕ 2 ਲੋਕਾਂ ਦੀ ਮੌਤ ਹੋ ਗਈ ਹੈ। ਬੁਖਾਰ, ਖੰਘ, ਜ਼ੁਕਾਮ ਤੇ ਸਿਰ ਦਰਦ ਇਸ ਫਲੂ ਦੇ ਲੱਛਣ ਨੇ ਤੇ ਡਾਕਟਰਾਂ ਵੱਲੋਂ ਲੋਕਾਂ ਨੂੰ ਸਾਵਧਾਨੀ ਵਰਤਣ ਦੀ ਅਪੀਲ ਕੀਤੀ ਜਾ ਰਹੀ ਹੈ। ਤੇ ਜ਼ਿਲ੍ਹੇ ਵਿੱਚ ਹੁਣ ਤੱਕ 2 ਲੋਕਾਂ ਦੀ ਮੌਤ ਹੋ ਗਈ ਹੈ। ਤੇ ਦੱਸ ਦਈਏ, ਬੁਖਾਰ, ਖੰਘ, ਜ਼ੁਕਾਮ ਤੇ ਸਿਰ ਦਰਦ ਇਸ ਫਲੂ ਦੇ ਲੱਛਣ ਨੇ। ਜੇਕਰ ਤੁਹਾਨੂੰ ਵੀ ਇਹ ਲੱਛਣ ਨਜ਼ਰ ਆ ਰਹੇ ਨੇ ਤਾਂ ਤੁਰੰਤ ਡਾਕਟਰ ਕੋਲ ਜਾਓ ਤੇ ਚੈੱਕਅਪ ਕਰਾਓ। ਸਵਾਈਨ ਫਲੂ ਨੇ ਦਸਤਕ ਦੇ ਦਿੱਤੀ ਹੈ Punjab ਦੇ ਵਿੱਚ, ਤਾਂ ludhiana ਵਿੱਚ 16 ਮਾਮਲੇ ਇਸ ਦੇ ਸਾਹਮਣੇ ਆ ਚੁੱਕੇ ਨੇ, 2 ਮੌਤਾਂ ਵੀ ਹੋ ਚੁੱਕੀਆਂ ਨੇ। Punjab ਵਿੱਚ ਸਵਾਈਨ ਫਲੂ ਨੇ ਦਸਤਕ ਦੇ ਦਿੱਤੀ। ludhiana ਵਿੱਚ 16 ਮਾਮਲੇ ਸਾਹਮਣੇ ਆਏ ਨੇ। ਜ਼ਿਲ੍ਹੇ ਵਿੱਚ ਹੁਣ ਤੱਕ 2 ਲੋਕਾਂ ਦੀ ਮੌਤ ਹੋ ਗਈ ਹੈ। ਬੁਖਾਰ, ਖੰਘ, ਜ਼ੁਕਾਮ ਤੇ ਸਿਰ ਦਰਦ ਇਸ ਫਲੂ ਦੇ ਲੱਛਣ ਨੇ ਤੇ ਡਾਕਟਰਾਂ ਵੱਲੋਂ ਲੋਕਾਂ ਨੂੰ ਸਾਵਧਾਨੀ ਵਰਤਣ ਦੀ ਅਪੀਲ ਕੀਤੀ ਜਾ ਰਹੀ ਹੈ। ਤੇ ਜ਼ਿਲ੍ਹੇ ਵਿੱਚ ਹੁਣ ਤੱਕ 2 ਲੋਕਾਂ ਦੀ ਮੌਤ ਹੋ ਗਈ ਹੈ। ਤੇ ਦੱਸ ਦਈਏ, ਬੁਖਾਰ, ਖੰਘ, ਜ਼ੁਕਾਮ ਤੇ ਸਿਰ ਦਰਦ ਇਸ ਫਲੂ ਦੇ ਲੱਛਣ ਨੇ। ਜੇਕਰ ਤੁਹਾਨੂੰ ਵੀ ਇਹ ਲੱਛਣ ਨਜ਼ਰ ਆ ਰਹੇ ਨੇ ਤਾਂ ਤੁਰੰਤ ਡਾਕਟਰ ਕੋਲ ਜਾਓ ਤੇ ਚੈੱਕਅਪ ਕਰਾਓ। ਸਵਾਈਨ ਫਲੂ ਨੇ ਦਸਤਕ ਦੇ ਦਿੱਤੀ ਹੈ Punjab ਦੇ ਵਿੱਚ, ਤਾਂ ludhiana ਵਿੱਚ 16 ਮਾਮਲੇ ਇਸ ਦੇ ਸਾਹਮਣੇ ਆ ਚੁੱਕੇ ਨੇ, 2 ਮੌਤਾਂ ਵੀ ਹੋ ਚੁੱਕੀਆਂ ਨੇ।